ਆ ਰਹਿ ਗਿਆ ਬਾਈ ਜੀ ਬੱਸ ਸਟੈਂਡ, ਤੇ ਸਰ ਨੂੰ ਪਤਾ ਨਾ ਅੱਜ ਆਪਾਂ ਬਈ ਮਾਨਸਾ ਦੇ ਵਿੱਚ ਇਹੋ ਜਿਹੇ ਬੰਦੇ ਕੋਲ ਲੈ ਕੇ ਜਾ ਰਹੇ ਹਾਂ ਜਿਹੜਾ ਕਿ ਮਾਨਸਾ ਦੇ ਵਿੱਚ ਛੇ ਸੌ ਰੁਪਏ ਦੇ ਨਾਲ ਮਸ਼ਹੂਰ ਹੈ। ਤੇ ਚਲੋ ਬਈ ਆਪਾਂ ਚੱਲਦੇ ਹਾਂ ਬਾਈ ਕੋਲੇ। ਤੇ ਇਹ ਵੀਡੀਓ ਨਾ ਵੱਧ ਤੋਂ ਵੱਧ ਮੇਰੀਆਂ ਭੈਣਾਂ ਨੂੰ ਸ਼ੇਅਰ ਕਰ ਦਿਓ, ਕਿਉਂਕਿ ਕ- ਸੂਟ ਦਾ ਜਿਹੜੀ ਸਟਿਚਿੰਗ ਕਰਦੇ ਆ ਉਹ ਹੈ ਜੀ। ਤੇ ਇਧਰਲੀ ਸਾਈਡ ਰਹਿ ਗਿਆ ਬਾਨਵੇਂ ਟਰੈਫਿਕ, ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਤੇ ਇਹ ਰਹਿ ਗਿਆ ਮੇਨ ਬਾਜ਼ਾਰ। ਇਹ ਮੇਨ ਬਾਜ਼ਾਰ ਦੇ ਵਿੱਚ ਪਾਵਨ ਧੀਰ ਵਾਲੀ ਗਲੀ ਹੈ, ਤੇ ਉਹਦੇ ਵਿੱਚ ਆਪਣਾ ਇੱਕ ਟੇਲਰ ਹੈ ਬਾਈ ਜਿਹੜਾ ਜੀਨੀਅਸ ਟੇਲਰ ਹੈ, ਤੇ ਉਹ ਲਾਈਨਿੰਗ ਵਾਲੇ ਸੂਟ ਹੈ ਜਿਹੜੇ ਸਿਰਫ ਛੇ ਸੌ ਰੁਪਏ ਦੇ ਵਿੱਚ ਹੀ ਸਟਿਚ ਕਰਦਾ ਹੈ। ਤੇ ਚਲੋ ਬਾਕੀ ਉਹਨਾਂ ਬਾਕੀ ਨਾਲ ਬਾਈ ਨਾਲ ਗੱਲ ਕਰਦੇ ਹਾਂ। ਕਹਿੰਦੇ ਬਾਈ ਜੀ ਬਾਈ ਦੀ ਲੋਕੇਸ਼ਨ ਦੱਸੋ। ਤੇ ਆਹ ਰਹਿ ਗਿਆ ਬਾਂਸਲ ਭੋ ਬੂਟ ਹਾਊਸ, ਠੀਕ ਹੈ, ਇਹਦੇ ਬਿਲਕੁਲ ਸਾਹਮਣੇ ਪਾਵਨ ਧੀਰ ਵਾਲੀ ਗਲੀ ਹੈ, ਆਹ ਰਹਿ ਗਈ, ਠੀਕ ਹੈ। ਤੇ ਬਾਈ ਜਿਹੜਾ ਟੇਲਰ ਹੈ ਇਹ ਗਲੀ ਦੇ ਵਿੱਚ ਹੈ। ਤੇ ਬਾਕੀ ਬਾਈ ਨਾਲ ਅੱਗੇ ਗੱਲ। ਬਾਈ ਜੀ ਸ਼ਾਪ ਜੀਨੀਅਸ ਟੇਲਰ ਦੇ ਨਾਮ ਦੇ ਨਾਲ ਆ ਰਹਿ ਗਿਆ ਇੱਧਰਲੀ ਸਾਈਡ ਨੂੰ ਬਾਨਵੇਂ ਟ੍ਰੈਫਿਕ ਨੂੰ। ਤੇ ਬਾਈ ਬਾਕੀ ਅੱਗੇ ਪੁੱਛਦੇ ਆ ਤੇ ਬਾਈ ਕੀ ਕਹਿੰਦਾ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਸੁਖਵੀਰ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਠੀਕ ਠਾਕ ਹੋ? ਬਾਈ ਮਾਨਸਾ ਦੇ ਵਿੱਚ ਕਿਵੇਂ ਆਪਾਂ ਛੇ ਸੌ ਰੁਪਏ ਦੇ ਨਾਲ ਮਸ਼ਹੂਰ ਹੋ ਰਹੇ ਆ, ਕਾਰਨ ਕੀ ਹੈ ਸਾਨੂੰ ਦੱਸੋ।
ਆਪਾਂ ਤਾਂ ਕਾਹਦੇ ਮਸ਼ਹੂਰ ਆ ਬਾਈ, ਬਸ ਆਏ ਆ ਬਾਜ਼ਾਰ ਦੇ ਵਿੱਚ ਜਿਹੜੀ ਸਿਲਾਈ ਆ ਹਨਾ, ਉਹ ਬਹੁਤ ਜ਼ਿਆਦਾ ਚੱਲੀ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਛੇ ਸੌ ਹੀ ਲੈਂਦੇ ਆ ਲੋਨ ਵਾਲੇ ਸੂਟ ਦੀ।
ਅੱਛਾ, ਲੋਨ ਵਾਲੇ ਸੂਟ ਦਾ ਤੁਸੀਂ ਛੇ ਸੌ ਰੁਪਏ ਹੀ ਲੈਂਦੇ ਹੋ?
ਹਾਂ, ਛੇ ਸੌ ਹੀ ਲੈਂਦੇ ਆ ਜੀ।
ਠੀਕ ਹੈ। ਤੇ ਬਾਈ।